ਤੂੰ ਕੀ ਕਰਿਆ ਅੱਜ? ਓਏ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ।
ਮੈਨੂੰ ਤਾਂ
ਤੇ ਅੱਜ ਮਿੱਤਰੋ ਆਪਾਂ ਤੜਕੀ ਫਿੱਟ ਹੋ ਗਏ, ਇੱਕ ਐਮਰਜੈਂਸੀ ਜਾ ਕੇ ਉਦੋਂ ਬਾਅਦ ਦੇ ਵਿੱਚ ਬਲੌਗ ਕਰਾਂਗੇ ਸਟਾਰਟ। ਅੱਜ ਨਾ ਗਾਇਜ਼ ਕਿਸੇ ਪਾਸੇ ਸਪੈਸ਼ਲੀ ਜਾਣਾ ਪੈ ਗਿਆ ਸੀ ਤੇ ਹੁਣ ਫ੍ਰੀ ਹੋਇਆ ਉਧਰੋਂ। ਦੇਖੋ ਇਧਰ ਮੌਸਮ ਬਹੁਤ ਜੈਂਕੀ ਹੋਇਆ ਪਿਆ ਅੱਜ, ਬਾਰਿਸ਼ ਪੂਰੀ ਫੁੱਲ ਹੀ ਪਈ ਜਾਂਦੀ ਆ। ਬਾਹਰ ਤਾਂ ਮਿੱਤਰੋ ਜ਼ੋਰ ਦਾ ਮੀਂਹ ਪਈ ਜਾਂਦਾ ਤੇ ਅੱਜ ਫ੍ਰੀ ਸੀ ਤੇ ਆਪਾਂ ਲੱਭ ਲਈ ਜੈਕ ਸਪੈਰੋ, ਜੈਕ ਸਪੈਰੋ ਦੀ ਮੂਵੀ ਦੇਖੀ ਜਾਂਦੇ ਆ। ਤੂੰ ਕੀ ਕਰਿਆ ਅੱਜ? ਓਏ ਗੋਲਗੱਪੀ, ਤੂੰ ਕੀ ਕਰਿਆ ਅੱਜ?
ਮੈਨੂੰ ਤਾਂ ਆਪ ਨਹੀਂ ਪਤਾ। ਮਿੱਟੀ ਖਾਈ ਅੱਜ ਇਹਨੇ।
ਤੂੰ ਕੀ ਕਰਿਆ? ਚੱਲ ਤੂੰ ਦੱਸ ਪਹਿਲਾਂ। ਆ ਛੁੱਟੀ ਸੀ ਤੈਨੂੰ ਟੀਟੀਪੂ?
ਹਾਂ।
ਪੱਕਾ?
ਮੀਟਿੰਗ ਹੈਗੀ ਸੀ, ਅਸੀਂ ਛੁੱਟੀ ਕਰਤੀ।
ਤੇ ਆਪਾਂ ਗੱਲਾਂ ਲਾਲ ਕਰੀਆਂ। ਖੜ ਜਾ, ਉਰੇ ਆ ਸਮਰ। ਗੋਲਗੱਪੇ ਆ ਲੈ, ਹੈਲਮਟ ਚੱਕ ਕੇ ਉੱਤੇ ਤੇਰੀ ਟੀਟੀਪੂ ਹੈ।
ਠੀਕ।
ਉਰੇ ਆ ਜਾ ਗੰਜੀਏ। ਸਟਰਗਲ ਕਰਨ ਚੱਲੇ ਮਿੱਤਰੋ, ਸਟਰਗਲ। ਚਲੋ ਆ ਚੱਕ ਲਿਆ। ਲਾਈਟ ਪਹਿਲਾਂ ਹਾਏ ਹਮਾਰੇ ਲਾਈਟ ਕਿਉਂ ਨਹੀਂ ਹੈ? ਕੰਮ ਵੀ ਕਰਨੇ ਪਏ ਨੇ ਮਿੱਤਰੋ। ਦੇਖੋ ਉਹ ਜੋੜ ਹਿਲਦਾ, ਹੁਣ ਇਹ ਜੋੜ ਦਾ ਕਰਦਾ ਕਲੱਚ। ਗਾਈਸ ਹੁਣ ਲਾਇਆ ਜੋੜ, ਹੁਣ ਹੋਇਆ ਫਿੱਟ ਸਾਰਾ ਕੁਝ। ਮਿੱਤਰੋ ਅੱਜ ਦਾ ਸਾਰੇ ਦਾ ਸਾਰਾ ਦਿਨ ਘਰ ਦੇ ਵਿੱਚ ਹੀ ਗੁਜ਼ਰ ਗਿਆ ਕਿਉਂਕਿ ਬਾਰਿਸ਼ ਬਹੁਤ ਪੈਂਦੀ ਸੀਗੀ। ਤੇ ਆ ਦੇਖੋ ਹੁਣ ਵੀ ਸਾਰਾ ਫਰਸ਼ ਵੀ ਗਿੱਲਾ ਹੋਇਆ ਪਿਆ ਤੇ ਹੁਣ ਮੀਂਹ ਹਟਿਆ ਹੈਗਾ। ਦੋ ਤਿੰਨ ਵਾਰ ਪਹਿਲਾਂ ਵਿੱਚ ਦੀ ਲਾਈਟ ਲੰਘ ਗਈ ਬਹਿ ਬਹਿ। ਤੇ ਸੁਬਾਹ ਸੁਬਾਹ ਇੱਕ ਦੋ ਕੁ ਕੰਮ ਨਿਬੇੜਨੇ ਸੀਗੇ, ਸਾਰੇ ਦਾ ਸਾਰਾ ਦਿਨ ਰਜਾਈ ਦੇ ਵਿੱਚ ਲੰਘਾਉਣਾ ਪਿਆ। ਬਾਕੀ ਤੁਸੀਂ ਦੱਸੋ ਅੱਜ ਦਾ ਦਿਨ ਤੁਹਾਡਾ ਹਨਾ ਕਿਵੇਂ ਦਾ ਨਿਕਲਿਆ। ਤੇ ਇਹ ਬਲੌਗ ਆਪਣਾ ਕੱਲ੍ਹ ਨੂੰ ਆਊਗਾ। ਤੇ ਬਾਬਾ ਜੀ ਬੋਲਣ ਲੱਗ ਗਿਆ, ਉਹ ਸਾਹਮਣੇ ਗੁਰੂ ਗੁਰੂ ਘਰ ਆ ਗਿਆ। ਕਿ ਮਿੱਤਰੋ ਸ਼ਾਮ ਤੱਕ ਐਸੇ ਭੂਰੇ ਜਿਹੇ ਦੇ ਵਿੱਚ ਹੀ ਆਪਾਂ ਗੋਲ ਹੋਈ ਗਏ ਆ। ਤੇ ਹੁਣ ਦੁਬਾਰੇ ਫਿਰ ਰੋਟੀਆਂ ਖਾਣ ਦੀ ਤਿਆਰੀ ਹੋ ਗਈ ਤੇ ਇੱਕ ਦੋ ਕੁ ਮੂਵੀਆਂ ਦੇਖ ਲਈਆਂ, ਨਹੀਂ ਤਾਂ ਗਰਾਊਂਡ ਗਰੂੰਡ ਵਗ ਜਾਈਦਾ ਤੇ ਇੱਕ ਦੋ ਕੁ ਹੋਰ ਕੰਮ ਹਨ ਕਰਨੇ ਹੁੰਦੇ ਜਿਹੜੇ ਨਿੱਕੇ ਮੋਟੇ ਜਿਹੇ। ਫਿਲਹਾਲ ਅੱਜ ਘਰੇ ਸੀ, ਡੋਲੂ ਭਰ ਕੇ ਆਪਾਂ ਖੋਏ ਦਾ ਨਾਲ ਰੱਖ ਲਿਆ ਕਿਉਂਕਿ ਆਪਾਂ ਨੂੰ ਰਾਤ ਨੂੰ ਕੁਛ ਨਾ ਕੁਛ ਖਾਣ ਦੀ ਹੈਬਿਟ ਹੈਗੀ ਹੈਗੀ। ਅਗਲਾ ਬਲੌਗ ਹੈਗਾ ਜੀ ਹਨਾ ਕੋਈ ਬੜਾ ਇੰਟਰਸਟਿੰਗ ਨਹੀਂ ਹੋਣਾ ਕਿਉਂਕਿ ਅੱਜ ਸਾਰਾ ਦਿਨ ਘਰੇ ਹੀ ਲੰਘ ਗਿਆ। ਤੇ ਕੱਲ੍ਹ ਨੂੰ ਖਾਸੇ ਧਮਾਕੇ ਕਰਾਂਗੇ ਆਪਾਂ। ਕੱਲ੍ਹ ਨੂੰ ਨਹੀਂ ਤਾਂ ਆਪਣਾ ਰੌਕਟ ਸਟਾਰਟ ਕਰਨਾ, ਦੋ ਇੱਕ ਮੰਥ ਇੱਕ ਮੰਥ ਦੇ ਬਾਅਦ ਰੌਕਟ ਸਟਾਰਟ ਕਰਾਂਗੇ। ਦੇਖਾਂਗੇ ਹੋਊਗਾ ਕਿ ਹੁੰਦਾ ਇੰਨਾ ਥਾਰ ਨਾਲ ਪੰਗਾ ਲਵਾਂਗੇ ਕੱਲ੍ਹ ਨੂੰ ਕਿਉਂਕਿ ਸੰਡੇ ਆ, ਸੰਡੇ ਨੂੰ ਸੁਪਰ ਸੰਡੇ ਬਣਾਵਾਂਗੇ ਤੇ ਮੈਂ ਤੁਹਾਨੂੰ ਘੈਂਟ ਘੈਂਟ ਜਗ੍ਹਾ ਦਿਖਾ ਕੇ ਲੈ ਕੇ ਆਵਾਂਗੇ। ਅੱਜ ਦੇ ਬਲੌਗ ਨੂੰ ਕਰਦੇ ਹਾਂ ਇੱਥੇ ਹੀ ਖਤਮ। ਸੋ ਬਹੁਤ ਬਹੁਤ ਧੰਨਵਾਦ ਜੀ।